ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਤਾਜ਼ੀਆਂ ਸੂਈਆਂ ਵਾ ਸਾਰੀਆਂ ਸੂਈਆਂ ਦੀਆਂ, ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਇੱਥੇ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵਧੀਆ ਭਾਜੀ, ਬੜੀ ਕਿਰਪਾ ਬਾਬੇ ਨਾਨਕ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਕਰੀ ਫਿਰ।
ਨਾ ਭਾਈ ਡਿਪਟੀ ਜੀ, ਪਿੰਡ ਚੱਕ ਜੀ ਮਿਸ਼ਰੀ ਖਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਫੋਨ ਨੰਬਰ ਬੋਲ ਦਿਓ।
9781984725 ਜੀ ਭਾਜੀ।
ਠੀਕ ਆ।
ਹਾਂਜੀ ਭਾਜੀ।
ਅੱਜ ਦੋ ਮੱਝਾਂ ਤੇ ਇੱਕ ਗਾਂ ਹਨਾ?
ਇੱਕ ਭਾਜੀ ਵੈੜ ਬੜੀ ਚੰਗੀ ਆ।
ਪਹਿਲਾਂ ਕਿਹੜੀ ਵਿਖਾ ਦਈਏ?
ਉਧਰ ਕਰ ਲਈ ਝੋਟੀ ਦੇ।
ਚਲੋ ਫਿਰ ਪਹਿਲਾਂ ਇਸੇ ਝੋਟੀ ਤੋਂ ਸ਼ੁਰੂ ਕਰ ਲਈਏ।
ਹਾਂਜੀ ਭਾਜੀ, ਤਾਜੀ ਸੂਈ ਵੇਲੇ ਭਲਾ ਭੁਲਾ ਜੇ ਪਈਆਂ ਜੀ।
ਇਹ ਵੀ ਤਾਜ਼ੀ ਸੂਈ ਜਾਪਦੀ ਬਿਲਕੁਲ। ਠੀਕ ਆ।
ਹਾਂਜੀ ਹਾਂਜੀ।
ਬਿਲਕੁਲ ਬੱਚਾ ਗਿੱਲਾ ਹੀ ਆ, ਤਾਜ਼ਾ ਹੀ ਆ।
ਆਲੇ ਭਾਜੀ, ਆ ਦੂਜਾ ਦਿਨ ਇਹਨੂੰ ਪ੍ਰੋਪਰ ਕੱਟੀ ਮਗਰ।
ਠੀਕ ਹੈ, ਮਗਰ ਇਹਦੇ ਕੱਟੀ ਆ। ਸੂਆ ਕਿੰਨਵਾਂ ਇਹਦਾ?
ਇਹਦਾ ਭਾਜੀ ਪਹਿਲਣ ਸੂਏ ਜੀ।
ਅੱਛਾ, ਪਹਿਲਾ ਸੂਆ ਹੀ ਆ।
ਮੈਂ ਨਾ ਭਾਜੀ ਇੱਧਰ ਨਾ ਡੰਗਰ ਤੁਹਾਨੂੰ ਪਤਾ ਵੀ ਸਾਡੇ ਨਾ ਸਾਂਭ ਸੂਮ ਘੱਟ ਕਰਦੇ ਆ ਤੇ ਪੱਕ ਪੁੱਕ ਕੇ ਡੰਗਰ ਪਾਉਂਦੇ ਆ।
ਕਈ ਵਾਰੀ ਥੋੜਾ ਪੱਕ ਕੇ ਬਣਦੇ ਆ ਹਨਾ।
ਹਾਂ, ਭਾਲ ਭੂਲ ਭਾਜੀ ਵੇਖੋ ਪਈ ਜੇ। ਕੱਲ ਭਾਜੀ ਦੂਜੇ ਬੰਨੇ, ਅੱਜ ਦੂਜੇ ਬੰਨੇ ਹੋ ਗਈ ਆ। ਭਲਾ ਭਲਾ ਪਈਆਂ ਝੋਟੀ ਨੇ ਚੰਗੀਆਂ।
ਠੀਕ ਆ, ਭਲਾ ਭਲਾ ਹਵਾਨੇ ਦੇ ਪਈਆਂ ਵਾ।
ਬਾਕੀ ਥਣ ਵਾਨਾ ਬਹੁਤ ਟੌਪ ਦਾ ਝੋਟੀ ਦਾ। ਝੋਟੀ ਭਾਜੀ ਪਹਿਲਾਂ ਕੱਟੀ 11 12 ਕਿਲੋ ਦੁੱਧ ਭਰ ਦੂਗੀ।
ਠੀਕ ਆ। ਠੀਕ ਆ।
ਹਾਂਜੀ ਹਾਂਜੀ।
ਇੱਕ ਵਾਰੀ ਥਣ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਹਾਲੇ ਸਾਡੇ ਭਲਾ ਜਿਹੜੀਆਂ ਹਵਾਨੇ ਤੇ ਹੈਗੀਆਂ ਹਾਲੇ।
ਆਲ ਓਵਰ ਦਾ ਭਾਜੀ ਕੋਈ ਨਾਂ ਨਿਸ਼ਾਨ ਨਹੀਂ ਆ ਤੇ ਆਂਦੇ ਤੇ ਮਾੜਾ ਬੱਚਾ ਲਵਾ ਦਿੰਦੇ ਆ।
ਦਿਖਾ ਦਿਓ ਦਿਖਾਉਣਾ ਤੇ।
ਹਾਂ,
ਪਹਿਲਾਂ ਪਸ਼ੂ ਦਾ ਇਹ ਹੁੰਦਾ ਵੀ ਔਲ ਦਾ ਪਤਾ ਲੱਗ ਜਾਂਦਾ ਵਾ। ਬਾਕੀ ਬਿਲਕੁਲ ਤਾਜ਼ਾ ਹੀ ਬੱਚਾ ਵਾ ਜਿਹੜਾ ਹਲੇ। ਇਹ ਪੂਰੇ ਦੁੱਧ ਚੁੰਗਣ ਦੇ ਨਹੀਂ ਜਾਚ ਆਪਾਂ ਦੇਖ ਸਕਦੇ। ਚਲੋ ਬੰਨੋ ਵੀਰ ਜੀ ਫਿਰ ਇਹਨੂੰ।
ਠੰਡੀ ਮੈਂ ਨਾ ਭਾਜੀ ਕੋਈ ਪਰਵਾਹ ਹੀ ਨਹੀਂ ਇਹਨੂੰ ਤੇ।
ਬੜੇ ਸ਼ਾਂਤ ਜਿਹੇ ਸੁਭਾਅ ਦੀ ਝੋਟੀ ਆ।
ਅਜੇ ਭਾਜੀ ਆਹ ਭਲ ਭੁਲ ਪਈ ਜੇ ਝੋਟੀ ਨੂੰ।
ਹਾਂਜੀ,
ਹਾਂ,
ਨਾਲੇ ਸਾਡੇ ਅੱਗੇ ਤੱਕ ਭਲਾ ਹੈਗੀਆਂ ਜੀ।
ਪੋਲੀ ਭਾਜੀ ਰੂੰ ਵਰਗੀ।
ਤੇ ਪਿਛਲੇ ਥਣਾਂ ਦਾ ਦਿਖਾ ਦੇ ਕਰੋ।
ਜਵਾਬ ਤੇ ਬੜਾ ਭਾਜੀ ਵਧੀਆ।
ਠੀਕ ਹੈ ਜੀ।
ਅੱਜ ਭਾਜੀ ਦੂਜਾ ਦਿਨ ਸੂਈ ਨੂੰ ਜੇ ਤੇ ਭਾਜੀ ਆਪਾਂ 7 ਨਹੀਂ ਆਖਣਾ ਵੀ 7 ਕਿਲੋ ਬੌਲੀ ਆ।
ਅੱਛਾ,
ਕਿਲੋ ਖੰਡ ਆਪਾਂ ਘੱਟ ਹੀ ਦੱਸਦੇ ਹਾਂ, ਜਿਹੜੀ ਵੱਧ ਨਿਕਲੇ ਫਾਇਦਾ ਫੇਰ ਆ।
ਠੀਕ ਹੈ।
ਹਾਂ, ਮੈਂ ਭਾਜੀ 6 ਹੋ ਜੇ 6.5, ਦੂਜਾ ਦੂਜਾ ਦਿਨ ਸਾਰਾ ਸੂਈ ਨੂੰ ਆ।
ਤੇ ਇਹ ਕਿੰਨਾ ਕੁ ਤਰ੍ਹਾਂ ਦੁੱਧ?
ਦੁੱਧ ਭਾਜੀ ਕੱਟੀ ਨੇ ਨਾ ਸੇਵਾ ਦੇ ਨਾਲ 11 12 ਕਿਲੋ ਥੱਲੇ ਥੱਲੇ ਵੱਧਰਾ ਵੁੱਧਰਾ ਭਾਜੀ ਬੜੀਆਂ ਸੋਹਣੀਆਂ।
ਹਾਂਜੀ ਹਾਂਜੀ।
ਤੇ ਵੇਖ ਲਓ ਕਾਲੀ ਝੋਟੀ ਜੇ ਪੂਰੀ ਸੋਹਣੀ। ਆ ਜਾ।
ਦੇਖੋ ਭਾਜੀ, ਭਾਜੀ ਉਹਨਾਂ ਨੂੰ ਬਈ ਜਾਓ ਝੋਟੀ ਥੱਲੇ।
ਠੀਕ ਆ।
ਹਾਂਜੀ, ਠੀਕ ਸਵਾਲ ਗਿਆ।
ਬਾਕੀ ਆਹ ਦੇਖ ਸਕਦੇ ਥੱਲੇ ਕਰੀ ਚੰਗੀ ਤਰ੍ਹਾਂ।
ਥੱਲੇ ਭਾਜੀ ਚੰਗੀ ਖੁੱਲੀ ਝੋਟੀ ਤੇ ਅਜੇ ਭਲਾ ਭੁਲਾ ਲੈ ਗਈਆਂ, ਹੋਰ ਵਧੀਆ ਬਣ ਜਾਣੀ।
ਤੇ ਕਿੰਨਾ ਫਿਰ ਰੱਖਿਆ ਵੀਰ ਜੀ ਮੁੱਲ ਫਿਰ ਇਹਦਾ?
ਮੁੱਲ ਭਾਜੀ ਇਹਦਾ ਕਰਨ ਨੂੰ ਤੇ ਤੁਹਾਨੂੰ ਪਤਾ ਇਹੋ ਜਿਹੀ ਝੋਟੀਆਂ ਤੇ ਬੜੀਆਂ ਬੜੀਆਂ ਮਹਿੰਗੀਆਂ ਵੇਚ ਛੱਡੀਆਂ।
ਹਾਂਜੀ।
ਭਾਜੀ ਇਹਦਾ 77,500 ਰੁਪਏ ਆਪਣੀ ਮੰਗ ਆ।
ਅੱਛਾ।
ਹਾਂਜੀ ਹਾਂਜੀ, 2000 ਛੋਟ ਕਰ ਦਾਂਗੇ ਭਾਜੀ, 75 ਦੀ ਦੇ ਦਈਏ।
ਹੋਰ ਕਰ ਦਈਏ ਮਾਨ।
ਹਾਂ ਨਾ, 72,000 ਦੀ ਭਾਜੀ ਦੇ ਦਾਂਗੇ।
ਅੱਛਾ, ਚਲੋ ਬਾਕੀ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਭਾਜੀ, ਕਰਾ ਲਓ ਥੋੜਾ ਬਹੁਤਾ ਕਰਾਉਣਾ ਤੇ।
ਪੂਰੇ 70,000 ਦੀ ਜਾਂਦੀ ਹੈ ਫਿਰ।
ਭਾਜੀ 100 ਰੁਪਏ ਛੋਟ ਵਾਲਾ ਹੀ ਕੰਮ ਜੀ।
ਠੀਕ ਹੈ ਜੀ।
ਹਾਂ, 70,000 ਦੀ ਦੇ ਦਾਂਗੇ।
ਠੀਕ ਹੈ, ਬਾਕੀ ਚਲੋ ਮੌਕੇ ਤੇ ਹੋ ਜਾਊਗਾ ਮਾਨਤਨ।
ਮਗਰ ਭਾਜੀ ਕੱਟੀ ਆ। ਹਾਂਜੀ, ਆ ਭਾਜੀ ਪੂਰੇ ਕੱਦ ਕਾਠ ਵਾਲੀ, ਸਾਂਭੀ ਕਿਸੇ ਨੇ ਘੱਟ ਆ।
ਹੁਣ ਆਹ ਮੱਝ ਚੰਗੇ ਕੱਦ ਕਾਠ 'ਚ ਉਤਰਾ, ਸਾਂਭੀ ਘੱਟ ਆ, ਉਤਰਾ ਥੱਲੇ ਵੀ ਦੇਖ ਸਕਦੇ ਚੰਗੀ ਬਣੀ ਹੈ।
ਹਾਂ, ਮੈਂ ਨਾ ਭਾਜੀ ਬੜੇ ਬਾਕਮਾਲ ਲਾਏ ਮਹਾਰਾਜ ਨੇ ਤੇ ਮੇਰੇ ਕੱਟਾ ਜੀ 10 ਦਾ ਲਾ ਲਏ, 12 ਦਾ ਲਾ ਲਏ, ਹਾਂ ਬੱਚਾ ਜੀ।
ਆਹ ਦੇਖ ਸਕਦੇ ਬੱਚਾ ਇਹਦਾ ਆਹ ਵਾਲਾ ਕੱਟਾ ਜੀ ਇਹਦਾ।
ਹਾਂਜੀ ਹਾਂਜੀ,
ਤੇ ਇਹ ਆ ਵੀ ਸਾਂਭੀ ਘੱਟ ਆ।
ਇਹ ਭਾਜੀ ਪਿਛਲੇ ਸੂਏ ਬੰਦਿਆਂ ਦੇ ਵੀ ਅਸੀਂ 1,12,000 ਦੀ ਮੱਝ ਲਿਆਂਦੀ ਆ ਤੇ 13-14 ਕਿਲੋ ਦੁੱਧ ਅਸੀਂ ਚੋ ਕੇ ਲਿਆਂਦੀ ਆ ਤੇ ਆਂਦੇ ਵੀ ਐਰਕੀ ਦੁੱਧ ਨਾ ਸਾਡੇ ਕੋਲ ਸਾਂਭੀ ਨਹੀਂ ਮੈਂ ਗਈ।
ਅੱਛਾ। ਅੱਛਾ।
ਤੇ ਭਾਜੀ ਐਰਕੀ ਵੀ ਸਾਂਭੀ ਗਈ ਤੇ ਤਾਜੀ ਮੈਂ 10 ਦਾ ਲਾ ਲੇ ਕੋਈ 12 ਦਾ ਲਾ ਲੇ ਬੱਚਾ।
ਅੱਛਾ।
ਦੁੱਧ ਭਾਜੀ ਐਰਕੀ ਮੱਝ 11-12 ਕਿਲੋ ਹੀ ਦੇ ਦੂਗੀ।
ਹੁਣ ਕਿੰਨਾ ਜੇ?
ਹੁਣ ਭਾਜੀ 8 ਕਿਲੋ ਦੁੱਧ ਜੀ।
ਅੱਛਾ, ਤੋਰੋ।
ਹਾਂਜੀ, ਅੱਠਾਂ ਤੋਂ ਭਾਜੀ ਮਾਸਾ ਘਟਦਾ ਹੀ ਆ, ਵਾਧਾ ਨਹੀਂ ਨਾ।
ਹਾਂ
ਅਜੇ ਭਾਜੀ ਰਾਤੀ ਆਪਣੇ ਕੋਲ ਆਈ ਆ, ਵੰਡ ਬੜੇ ਵਾਂਗ ਖੁੱਲਾ ਪਾਓ ਮਹੀਂ ਨੂੰ ਤੇ ਮਹੀਂ ਪੂਰੀ ਯਾਦ ਵਾਲੀ ਬਿੱਲੀਆਂ ਅੱਖਾਂ ਵਾਲੀ ਦੇਖ ਲਓ, ਪਰ ਕੱਦ ਬੜਾ ਭਾਜੀ ਦਾ।
ਠੀਕ ਹੈ। ਠੀਕ ਆ। ਕੱਦ ਕਾਠ ਪੱਖੋਂ ਚੰਗੀ ਜਵਾਨ ਆ, ਪਰ ਸਾਂਭੀ ਘੱਟ ਆ ਕਿਸੇ ਨੇ, ਸਰੀਰੋਂ ਲਿੱਸੀ ਆ। ਬਾਕੀ ਜਿਹੜਾ ਸਾਂਭਣ ਵਾਲਾ ਕੋਈ ਵੀਰ ਲੈ ਜਾਊਗਾ ਤੇ ਦੁੱਧ ਵੱਧ ਸਕਦੀ ਹੈ।
ਮੈਂ ਨਾ ਭਾਜੀ ਤੁਹਾਡੇ ਕੋਲ ਟਾਈਮ ਥੋੜਾ ਹੁੰਦਾ ਹੈ, ਮੇਰੇ ਕਿਤੇ ਬੱਚਾ ਲਾ ਕੇ ਮੈਂ ਇਹਨੂੰ ਵਿਖਾਈਏ ਨਾ ਤੇ ਕਿਤੇ ਥਣ ਕੱਢਦੀ ਮਹੀਂ ਵੀ ਐ ਕਿਤੇ ਕਾਂ ਦੀ ਗੱਲ ਆ ਮਹੀਂ ਐ ਕਿਤੇ ਕੱਲਾ ਕੱਲਾ ਥਣ।
ਹਾਂਜੀ। ਅੱਛਾ। ਆਹ ਥਣ ਦੇਖ ਸਕਦੇ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਹੈ, ਮਿਲਕ ਵੇਨ ਵੀ ਚੰਗੀ ਲੱਗੀ।
ਹਾਂਜੀ, ਮੈਂ ਨਾ ਭਾਜੀ ਦੁੱਧ ਭਾਜੀ ਵਾਲੀ ਮੱਝ ਆ, ਕੋਈ ਵੀਰ ਲੈ ਜੇ ਤੇ ਵੇਖੋ ਕਿਤੇ ਬਹਾਨਾ।
ਇਹ ਆ ਵੀ ਡੇਅਰੀਆਂ 'ਚ ਚੋਣ ਵਾਲੀ ਮੱਝ ਆ। ਸਿਆਲ ਸਿਆਲ ਇਹਨੇ ਦੁੱਧ ਵੀ ਦਈ ਜਾਣਾ ਵਾ।
ਰਾਤੀ ਭਾਜੀ ਆਪਣੇ ਕੋਲ ਨਾ 7 ਵਜੇ ਮੈਂ ਆਈ ਆ ਤੇ 7 ਵਜੇ ਉਦੋਂ ਚਵਾਈ ਕੀਤੀ ਆਪਾਂ ਮੈਂ ਦੀ।
ਹਾਂਜੀ।
ਇਸ ਤਰ੍ਹਾਂ ਕੋਈ ਚੋਲੂਗਾ ਤੇ 2 ਘੰਟਿਆਂ ਨੂੰ ਫੇਰ ਮੈਂ ਬਣ ਜੂਗੀ, ਐ ਨਿਚੜ ਜਾਂਦੀ, ਸਾਰਾ ਹੀ ਦੁੱਧ ਆ ਜਿੰਨਾ ਵੀ ਹੈਗਾ ਏ।
ਠੀਕ ਹੈ। ਠੀਕ ਹੈ। ਇਹ ਆ ਵੀ ਸਿਆਲ ਸਿਆਲ ਕੋਈ ਚੋਲੂਗਾ ਤੇ ਇਹਨੇ ਰਾਜੀ ਵੀ ਹੋ ਜਾਣਾ ਤੇ ਦੁੱਧ ਵੀ ਦੇਈ ਜਾਣਾ।
ਮੈਂ ਨਾ ਸਿਆਲ ਸਿਆਲ ਚੋਲੇ ਇਹਨੇ ਰਾਜੀ ਹੋਏ ਨਾ ਭਾਜੀ, ਮੈਂ ਹੁੰਦੀ ਫਿਰ ਵੀ।
ਤੇ ਮੁੱਲ ਫਿਰ?
ਮੁੱਲ ਭਾਜੀ ਇਹਦਾ ਵੀ ਭਾਵੇਂ 70 ਹੀ ਕਰ ਲਈਏ, ਪਰ ਇਹਦਾ ਹਾਂ ਨਾ ਹੀ ਦੇ ਦਈਏ ਭਾਜੀ, 62,000 ਦੀ ਦੇ ਦਈਏ ਭਾਜੀ।
ਹਾਂਜੀ। ਪੂਰੇ 60,000 ਦੀ।
60 ਦੀ ਦੇ ਦਈਏ, ਦੇ ਦਾਂਗੇ ਭਾਜੀ, 2000 ਦਾ ਮਾਨਤਾਨ ਵੀ ਕਰ ਦਾਂਗੇ।
ਹਾਂਜੀ। ਠੀਕ ਹੈ। ਅੱਛਾ, 58,000 ਦੀ।
500 ਰੁਪਈਆ ਭਾਜੀ ਛੋੜ ਵਾਲਾ ਮੇਰਾ ਵੀਰ ਫੋਨ ਲਾਵੇ, 57.5 ਦੀ ਨਹੀਂ ਦੇਣੀ ਜੀ।
ਠੀਕ ਹੈ ਜੀ।
ਥੱਲਿਓਂ ਵੇਖੋ ਮਹੀਂ, ਮਹੀਂ ਭਾਜੀ ਸਾਰੀਆਂ ਮਈਆਂ ਨੂੰ ਕਰ ਦੂਗੀ।
ਠੀਕ ਹੈ। ਆ ਵੀ ਕੀ ਆ?
ਆਈ ਵੀ ਭਾਜੀ ਆਹ ਭਾਜੀ ਵੱਛੀ ਆ ਗਈ ਹੈ ਦੂਜੇ ਸੂਏ।
ਤਾਜੀ ਸੂਈ ਜਾਂਦੀ ਹੈ।
ਹਾਂਜੀ, ਤਾਜੀ ਸੂਈ।
ਇਹ ਪੁੜੇ ਵੀ ਇਹਦੇ ਉਤਰਾ ਹੀ ਆ।
ਭਾਜੀ ਇਹ ਰਾਤੀ ਸੂਈ ਆ ਜੀ ਵੱਛੀ ਭਾਜੀ ਬੜੀ ਸੋਹਣੀ ਮਗਰ।
ਮਗਰ ਵੱਛੀ ਜੇ? ਵੱਛੀ ਮਗਰ ਬੜੀ ਚੰਗੀ ਆ ਗਈ ਜੇ।
ਰਾਤੀ ਭਾਜੀ ਲਿਆਂਦੀ ਆਪਾਂ 7 7:30 ਵਜੇ।
ਤੇ ਥਾਣੇ ਤੇ ਦੇਖ ਸਕਦੇ ਹਵਾਨੇ ਦੇ ਨਾੜਾਂ ਵੀ ਚੰਗੀਆਂ ਜੀ। ਤੇ ਜੇਰ ਜੇਰ ਪ੍ਰੋਪਰ ਪਾਤੀ ਜੇ ਇਹਨੇ?
ਆ ਭਾਜੀ ਇਹ ਭਾਜੀ ਰਾਤ ਦੀ ਸੂਈ,
ਨਾ ਦੇਖ ਸਕਦੇ ਜੇਰ ਇਹਨੇ ਜਿਹੜੀ ਪ੍ਰੋਪਰ ਪਾਤੀ।
ਰਾਤ ਦੀ ਭਾਜੀ ਸੂਈ ਜੇ, ਇੱਕੋ ਚਵਾਈ ਰਾਤੀ ਕੀਤੀ, ਰਾਤ 4 4.5 ਲੀਟਰ ਬੋਲਾ ਚੋਤਾ ਮੈਂ।
ਹਾਂਜੀ। ਅੱਛਾ।
ਹਾਂ, ਦੁੱਧ ਭਾਜੀ ਪਹਿਲੇ ਸੂਏ ਇਹਨੇ ਮੱਛੀ ਨੇ 16 17 ਕਿਲੋ ਪਹਿਲੇ ਸੂਏ ਵੱਛੀ ਨੂੰ ਦੁੱਧ ਦਿੱਤਾ ਏ।
ਅੱਛਾ।
ਭਾਜੀ ਯਾਰ ਕਿ ਅਸੀਂ ਆਨੇ ਵੀ ਇੰਨਾ ਦੁੱਧ ਦੇ ਦੇ ਨਾ ਤੇ ਬੜਾ ਦੁੱਧ ਹੁੰਦਾ ਜੀ।
ਤੋਰੋ ਫਿਰ ਇੱਕ ਦਿਨ।
ਦੂਜੇ ਸੂਏ ਵੱਛੀ ਵੇਖੋ ਕਿਤੇ, ਰਾਤ ਕਮਾਲ ਹੈ ਭਾਜੀ ਵੱਛੀ ਦੀ ਜੀ। ਰਾਤੀ ਭਾਜੀ ਵਾਹਵਾ ਚੋਤਾ ਮੈਂ ਬੋਲਾ, ਰਾਤੀ ਨੇ ਜੋ ਯਾਰ ਪਾਤੀ ਨਾ ਉਹ ਚੋਤਾ ਜੀ ਵੱਛੀ ਭਾਜੀ ਮਗਰ।
ਬਾਕੀ ਮਗਰ ਵੱਛੀ ਚੰਗੀ ਆ। ਟੀਕਾ ਕਿਸੇ ਵੀ ਨੇ ਚੰਗਾ ਭਰਾਇਆ ਹੈ।
ਆ ਗਾਂ ਵੀ ਭਾਜੀ ਫੈਂਟ ਵਾਲੀ ਆ। ਹਨਾ ਆ ਬਾਈ ਜੱਤ ਜੁੱਤ ਵਾਲੀ
ਲੈ ਜਾ। ਬਾਕੀ ਹੈਗੀ ਜਰਸੀ ਕ੍ਰੋਸ ਚ ਆ।
ਇੱਕ ਤੇ ਠੰਡੀ ਦੀ ਹੈ ਠੰਡੀ
ਹਵਾਨੇ ਦੇ ਦੋਨਾਂ ਪਾਸੇ ਨਾੜਾਂ ਜਿਹੜੀਆਂ ਚੰਗੀਆਂ।
ਹੈ ਰੋਸ ਮੇਰੀ ਬੱਛੀ ਦਾ
ਦਿਖਾ ਦਿਓ। ਇਹਦੇ ਵੀ ਕਹਿੰਦੇ ਵੀ ਕਰੀ ਵੱਛੀ ਲਾ ਕੇ ਦਿਖਾ ਦਈਏ। ਗਿੱਲਾ ਨਾੜੂ ਜਿਹੜਾ ਨਾਲ ਆ ਵੀ। ਇਸ ਤਰ੍ਹਾਂ ਦਿਖਾ ਦੇ ਵੀਰ ਜੀ, ਦੋ ਦੋ ਧਾਰਾਂ ਇਹਨੇ ਅਜੇ ਕਿਹੜਾ ਚੁੰਗਣਾ।
ਥਾਣ ਭਾਜੀ ਬੜਾ ਲੱਗਾ ਵੈੜ ਨੂੰ,
ਨਾ ਦੇਖ ਸਕਦੇ ਜੀ। ਉਸ ਤਰ੍ਹਾਂ ਠੰਡੀ ਧੀਰੀ ਆ, ਬੜੇ ਸ਼ਾਂਤ ਜਿਹੇ ਸੁਭਾਅ ਦੀ ਆ।
ਅਜੇ ਪਸਮੀ ਨਹੀਂ ਭਾਜੀ ਵੈੜ।
ਹਲੇ ਪਸਮ ਨਾ ਉਤਰਾ ਇਹਨੇ, ਅਜੇ ਪਸਮੀ ਨਹੀਂ ਆ।
ਚਵਾ ਭਾਜੀ ਚਵਾ ਦੇਖੋ।
ਠੀਕ ਆ, ਚਲੋ ਛੱਡ ਦੋ।
ਹਾਂਜੀ, ਹਾਂ ਕਿਤੇ ਥਾਣ ਵੇਖੋ, ਕਿਤੇ ਮੁੱਠੀ ਥਾਣ ਭਾਜੀ, ਆਹ ਮੁੱਠੀ ਥਾਣ ਜੇ ਵੇਖੋ।
ਠੀਕ ਹੈ।
ਹਾਂ, ਪੂਰੇ ਮੁੱਠੀ 'ਚ ਥਾਣ ਆਉਣ ਡਿਆ ਆ। ਦੁੱਧ ਵੀ ਵੱਛੀ ਨੇ 16 17 ਕਿਲੋ ਵਾਲੀ ਵੱਛੀ ਆ ਭਾਜੀ।
ਹਾਂਜੀ।
ਹਾਂ, ਵੱਛੀ ਚੰਗੀ ਖਾਨਦਾਨੀ ਵੱਛੀ ਆ, ਯਾਦ ਨਸਲ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਇਹਦਾ ਪਤਾ ਕੀ ਗੱਲ ਜੀ, ਤੁਹਾਨੂੰ ਪਤਾ ਵੀਰ ਭਰਾ ਮੁੱਲ ਬੜਾ ਕਰਦੇ ਆ। ਸਾਡੇ ਕੋਲ 70,000 ਰੁਪਏ ਭਾਜੀ ਮੰਗਦੇ ਰਹੇ ਵੈਸੇ।
ਹਾਂਜੀ। ਅੱਛਾ।
ਅਸੀਂ ਭਾਜੀ ਨਾ ਇਹਦਾ ਕਰਨਾ 60 ਤੇ ਨਾ 70।
ਅੱਛਾ।
ਹਾਂਜੀ ਹਾਂਜੀ, ਅਸੀਂ ਭਾਜੀ 50 ਤੇ 3 ਦੀ ਵੱਛੀ ਦੇ ਦਈਏ 53,000 ਦੀ।
ਕਰ ਦਈਏ ਮਾਨਤਾਨ ਹੋਰ।
ਪੂਰੇ ਭਾਜੀ 50 ਦੀ ਦੇ ਦਾਂਗੇ।
ਅੱਛਾ, ਹਜ਼ਾਰ ਦੋ ਹਜ਼ਾਰ ਛੱਡ ਦਈਏ ਹਰੇ।
ਹਾਂਜੀ ਹਾਂਜੀ, ਦੋ ਛੱਡ ਦਾਂਗੇ, ਤਿੰਨ ਹੀ ਭਾਜੀ ਛੱਡ ਦਾਂਗੇ।
ਅੱਛਾ, 47,000 ਦੀ।
ਹਾਂਜੀ, ਹੋਰ ਭਾਜੀ 1000 ਛੱਡ ਦਾਂਗੇ, 46,000 ਦੀ ਭਾਜੀ ਵੱਛੀ ਦੇ ਦਾਂਗੇ।
46,000 ਦੀ ਜਿਹੜੀ ਦੇ ਦੇ। ਠੀਕ ਹੈ।
ਹਾਂਜੀ ਹਾਂਜੀ ਭਾਜੀ, ਜਿਹੜੀ ਵੱਛੀ ਦੇਣੀ ਨਾ 43,000 ਦੀ ਵੱਛੀ ਦੇਣੀ ਜੀ।
ਤੇ ਬਾਕੀ ਚਲੋ ਕੋਈ ਵੀਰ। ਹਾਂ। ਅੱਛਾ, 43,000 ਦੀ।
ਪਤਾ ਕੀ ਗੱਲ, ਮੁੱਲ ਨਹੀਂ ਜਿਹਦਾ 43,000 ਮੁੱਲ ਕਰਾਉਣਾ ਤੇ ਭਾਵੇਂ ਕਿਸੇ ਨੇ 62 63 ਜਿੰਨਾ ਮਰਜ਼ੀ ਕਰਾ ਲੇ, 43,000 ਦੀ ਵੱਛੀ ਦੇਣੀ ਹੈ, 41 42 ਵਾਲਾ ਨਾ ਮੈਨੂੰ ਸਤਾਵੇ।
ਹਾਂਜੀ। ਅੱਛਾ। ਠੀਕ ਹੈ।
43,000 ਦੀ ਭਾਜੀ ਵੱਛੀ ਦੇਣੀ ਹੈ।
ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੇ ਜੀ।
ਹਾਂ, ਵੇਖੋ ਥਾਣ ਭਾਨਾ ਵੱਛੀ ਦਾ।